ਹਰਿਆਣਾ ਸਰਕਾਰ ਤਿੰਨ ਹਜ਼ਾਰ ਪੰਜ ਸੌ ਉੱਨੀ permit private ਹੱਥਾਂ ਦੇ ਵਿੱਚ ਨਹੀਂ ਦੇਵੇਗੀ। ਹਰਿਆਣਾ roadways ਮੁਲਾਜ਼ਮਾਂ ਦੀ ਹੜਤਾਲ ਤੋਂ ਬਾਅਦ ਹੁੱਡਾ ਸਰਕਾਰ ਨੇ ਆਪਣਾ ਫੈਸਲਾ ਬਦਲ ਲਿਆ ਹੈ। ਅੱਜ ਹਰਿਆਣਾ roadways ਮੁਲਾਜ਼ਮਾਂ ਦੀ ਹੜਤਾਲ ਦਾ ਤੀਸਰਾ ਦਿਨ ਸੀ। ਦਿੱਲੀ ਦੇ ਵਿੱਚ ਟਰਾਂਸਪੋਰਟ ਮੰਤਰੀ ਆਫਤਾਬ ਅਹਿਮਦ ਦੇ ਨਾਲ ਹਰਿਆਣਾ roadways ਯੂਨੀਅਨ ਦੇ ਆਗੂਆਂ ਦੀ ਬੈਠਕ ਹੋਈ, ਜਿਸ ਦੇ ਵਿੱਚ ਮੁਲਾਜ਼ਮਾਂ ਦੀਆਂ ਮੰਗਾਂ ਮੰਨ ਲਈਆਂ ਗਈਆਂ ਨੇ। ਤਿੰਨ ਹਜ਼ਾਰ ਪੰਜ ਸੌ ਸੋਲਾਂ permit ਨਾ ਦੇਣ ਦੀ ਮੰਗ ਰੱਖੀ ਗਈ ਸੀ, ਜਿਸ ਨੂੰ ਸਰਕਾਰ ਨੇ ਮੰਨ ਲਿਆ ਹੈ। ਇਸ ਤੋਂ ਪਹਿਲਾਂ ਕੱਲ੍ਹ ਯਾਨੀ ਕਿ ਐਤਵਾਰ ਨੂੰ ਹਰਿਆਣਾ ਦੇ ਟਰਾਂਸਪੋਰਟ ਮੰਤਰੀ ਤੇ roadways ਕਰਮਚਾਰੀਆਂ ਦੇ ਵਿੱਚ ਹੋਈ ਬੈਠਕ ਬੇਨਤੀਜਾ ਰਹੀ ਸੀ। ਚਾਰ ਹਜ਼ਾਰ ਦੇ ਕਰੀਬ ਬੱਸਾਂ ਦੇ ਛੱਬੀ ਹਜ਼ਾਰ ਮੁਲਾਜ਼ਮ ਹੜਤਾਲ ਤੇ ਸਨ। ਤੀਸਰਾ ਦਿਨ ਅੱਜ ਹੋ ਚੁੱਕਾ ਸੀ, ਪਰ ਹੁਣ ਇਹਨਾਂ ਤਮਾਮ ਮੁਲਾਜ਼ਮਾਂ ਦੇ ਲਈ ਚੰਗੀ ਖਬਰ ਹੈ ਕਿਉਂਕਿ ਸਰਕਾਰ ਨੇ ਇਹਨਾਂ ਦੀਆਂ ਮੰਗਾਂ ਨੂੰ ਮੰਨ ਲਿਆ ਹੈ। ਦਰਅਸਲ private ਹੱਥਾਂ ਦੇ ਵਿੱਚ roadways ਨੂੰ ਨਾ ਦਿੱਤਾ ਜਾਵੇ, ਇਹ ਇਹਨਾਂ ਦੀ ਮੰਗ ਸੀ ਅਤੇ ਇਸ ਮੰਗ ਨੂੰ ਹੁਣ ਮੰਨ ਲਿਆ ਗਿਆ ਹੈ। ਬੀਤੇ ਤਿੰਨ ਦਿਨਾਂ ਤੋਂ ਲਗਾਤਾਰ ਆਮ ਜਨਤਾ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਕਿਉਂਕਿ ਲਗਾਤਾਰ ਚੱਕਾ ਜਾਮ ਸੀ ਹਰਿਆਣਾ roadways ਦਾ। ਹਰਿਆਣਾ ਸਰਕਾਰ ਨੇ ਤਿੰਨ ਹਜ਼ਾਰ ਪੰਜ ਸੌ ਉੱਨੀ permit private ਹੱਥਾਂ ਵਿੱਚ ਨਾ ਦੇਣ ਦਾ ਫੈਸਲਾ ਕੀਤਾ ਹੈ। ਸੋ ਕਿਹਾ ਜਾ ਸਕਦਾ ਹੈ ਕਿ ਇਹਨਾਂ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਫੈਸਲਾ ਰਿਹਾ ਕਿਉਂਕਿ ਤਿੰਨ ਹਜ਼ਾਰ ਪੰਜ ਸੌ ਉੱਨੀ permit ਹੁਣ private ਹੱਥਾਂ ਦੇ ਵਿੱਚ ਨਹੀਂ ਦੇਵੇਗੀ ਹਰਿਆਣਾ ਸਰਕਾਰ ਅਤੇ ਹਰਿਆਣਾ roadways ਮੁਲਾਜ਼ਮਾਂ ਦੀ ਹੜਤਾਲ ਤੋਂ ਬਾਅਦ ਹੁੱਡਾ ਸਰਕਾਰ ਨੇ ਆਪਣਾ ਇਹ ਫੈਸਲਾ ਬਦਲ ਲਿਆ ਹੈ।